Thank you very much. ਪਹਿਲਾਂ ਤਾਂ ਤੁਸੀਂ ਆਏ ਆ। ਮੈਂ ਇੱਕ ਬਹੁਤ ਇੰਪੋਰਟੈਂਟ ਇਸ਼ੂ ਦੇ ਉੱਤੇ ਅੱਜ ਤੁਹਾਡੇ ਨਾਲ ਮੈਂ ਗੱਲ ਕਰਨ ਜਾ ਰਿਹਾ। ਵੈਸੇ ਤਾਂ ਇਹ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਇਹ ਹਰ ਫਰੰਟ ਦੇ ਉੱਤੇ ਫੇਲ ਹੋਈ ਹੈਗੀ ਆ, ਚਾਹੇ ਉਹ ਫਾਰਮਰ ਇਸ਼ੂ ਤੇ ਹੋਵੇ, ਚਾਹੇ ਉਹ ਸ਼ਹਿਰੀ ਇਸ਼ੂ ਤੇ ਹੋਵੇ, ਚਾਹੇ ਉਹ ਐਜੂਕੇਸ਼ਨ ਦੇ ਇਸ਼ੂ ਤੇ ਹੋਵੇ। ਤੇ ਪਿੱਛੇ ਜਿੰਨੇ ਫਲੱਡ ਆਏ ਹੈਗੇ ਆ, ਤੁਸੀਂ ਇਹ ਦੇਖੋ ਵੀ ਅੱਜ ਤੱਕ ਕਿਸੇ ਨੂੰ 1 ਰੁਪਿਆ ਨਹੀਂ ਮਿਲਿਆ। ਫਿਰ ਸਭ ਤੋਂ ਵੱਡੀ ਗੱਲ, ਹੁਣ ਜਿਹੜਾ ਹੈਲਥ ਸਿਸਟਮ ਆ ਸਾਡਾ, ਜਿਹੜਾ ਪਹਿਲਾਂ ਬਹੁਤ ਵਧੀਆ ਚੱਲਦਾ ਸੀ ਪੁਰਾਣੀਆਂ ਸਰਕਾਰਾਂ ਦੇ ਟਾਈਮ, ਇਹਨਾਂ ਨੇ ਉਸ ਨੂੰ ਤਬਾਦਲਾ ਕਰਕੇ ਇੱਥੇ ਮੁਹੱਲਾ ਕਲੀਨਿਕ ਲੈ ਕੇ ਆਏ। ਉਹ ਵੀ ਟੋਟਲ ਜਿਹੜੀਆਂ ਅੱਜ ਤੁਸੀਂ ਜਾ ਕੇ ਕਿਤੇ ਵੀ ਮੁਹੱਲਾ ਕਲੀਨਿਕ ਦੇਖੋ, ਸਾਰੀਆਂ ਦੀਆਂ ਸਾਰੀਆਂ ਬੰਦ ਪਈਆਂ ਨੇ। ਜਿੱਥੇ ਤੱਕ ਮੈਂ ਇਹ ਤਾਂ ਮੈਂ ਸਟੇਟ ਦੀ ਗੱਲ ਕਰਦਾ ਹੋਇਆ, ਤੁਹਾਨੂੰ ਰਾਜਪੁਰੇ ਤੇ ਜ਼ਿਆਦਾ ਆਪਾਂ ਗੱਲ ਕਰਾਂਗੇ। ਭਾਰਤ ਸਰਕਾਰ ਨੇ ਇਹਦਾ ਸਰਵੇ ਕਰਾਇਆ। ਮੈਨੂੰ ਰਾਜਪੁਰਾ ਨਿਵਾਸੀਆਂ ਨੂੰ ਦੱਸਣ ਲੱਗਿਆ ਖੁਸ਼ੀ ਹੁੰਦੀ ਹੈਗੀ ਆ ਕਿ ਰਾਜਪੁਰੇ ਦਾ ਸਿਵਲ ਹਸਪੀਟਲ ਨੰਬਰ 1 ਤੇ ਆ ਕੇ, ਪੰਜਾਬ ਦੇ ਵਿੱਚ ਨੰਬਰ 1 ਤੇ ਆ ਕੇ 3 ਸਾਲ ਲਈ ਸਾਨੂੰ 10-10 ਲੱਖ ਰੁਪਏ ਦਾ ਬੈਸਟ ਹਸਪੀਟਲ ਦਾ ਅਵਾਰਡ ਤੇ ਪ੍ਰਾਈਜ਼ ਮਿਲਦਾ ਰਿਹਾ ਇਸ ਹਸਪੀਟਲ ਨੂੰ। ਮੈਂ ਤੁਹਾਨੂੰ ਦੱਸਾਂ, ਇਹ ਮੈਂ ਤਾਂ ਤੁਹਾਨੂੰ ਦੱਸ ਰਿਹਾ ਕਿਉਂਕਿ ਅੱਜ ਇੱਕ ਬਹੁਤ ਵੱਡੀ ਇੱਕ ਨਿਊਜ਼ ਲੱਗੀ ਹੈਗੀ ਆ, Punjab mulls handing over 4 civil hospital to private players। ਇਹ ਜਿਹੜੀ ਹਿੰਦੁਸਤਾਨ ਦੀ ਟਾਈਮ ਦੀ, ਮੈਨੇ ਕਾਫੀ ਅਧਿਕਾਰੀ, ਉੱਚ ਅਧਿਕਾਰੀ, ਕੋਈ ਮੇਰੇ ਜਿਹੜੇ ਮਿੱਤਰ ਆ, ਉਹਨਾਂ ਤੋਂ ਵੀ ਪੁੱਛਿਆ ਮੈਨੇ, ਜਿਹੜਾ ਇਹ ਹੈਲਥ ਸਿਸਟਮ ਕਾਰਪੋਰੇਸ਼ਨ ਆ ਉਹਦੇ ਵਿੱਚੋਂ ਵੀ ਪਤਾ ਕੀਤਾ, ਲੋਕਲ ਲੈਵਲ ਤੇ ਵੀ ਪਤਾ ਕੀਤਾ, ਤੇ ਮੈਨੂੰ ਉਹ ਕਹਿੰਦੇ ਬਿਲਕੁਲ ਇਹ ਠੀਕ ਹੈ, ਕਿਉਂਕਿ ਪੰਜਾਬ ਸਰਕਾਰ ਚਾਰ ਹਸਪਤਾਲਾਂ ਨੂੰ ਉਹ ਪ੍ਰਾਈਵੇਟ ਪਲੇਅਰਜ਼ ਨੂੰ ਦੇਣਾ ਚਾਹੁੰਦੀ ਹੈ, ਜਿਹਦੇ ਵਿੱਚੋਂ ਸਾਡਾ ਰਾਜਪੁਰਾ ਦਾ ਵੀ ਇੱਕ ਹੈਗਾ। ਮੈਂ ਤੁਹਾਨੂੰ ਦੱਸਾਂ, ਰਾਜਪੁਰੇ ਦੇ ਹਸਪਤਾਲ ਨੂੰ ਵੀ ਇਹ ਵੇਚ ਕੇ ਪ੍ਰਾਈਵੇਟ ਮਤਲਬ ਕਿ ਜਿਹੜਾ ਹੈਗਾ ਇਸ ਨੂੰ ਡਿਕਲੇਅਰ ਕਰਨਾ ਚਾਹੁੰਦੇ ਹੈਗੇ ਆ। ਤੇ ਇਹਦੇ 'ਚ ਆ ਲਿਖਿਆ ਹੈਗਾ, ਮੈਂ ਤੁਹਾਨੂੰ ਦੱਸਾਂ, ਹਸਪੀਟਲ ਰਾਜਪੁਰਾ, ਮੋਗਾ, ਮੋਹਾਲੀ ਨਾ ਮੂਣਕ ਐਂਡ ਫਿਰੋਜ਼ਪੁਰ, ਚਾਰ ਹਸਪੀਟਲਾਂ ਨੂੰ ਇਹ ਪ੍ਰਾਈਵੇਟ ਪਲੇਅਰਸ ਨੂੰ ਇਹ ਦੇਣਾ ਚਾਹੁੰਦੇ ਹੈਗੇ ਆ। ਇਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਕਿੰਨੀ ਬਦਤਰ ਹਾਲਤ ਜਿਹੜੀ ਪੰਜਾਬ ਸਰਕਾਰ ਦੀ ਹੋ ਗਈ ਹੈਗੀ ਆ, ਕਿਉਂਕਿ ਇਹ ਹਸਪੀਟਲ ਜਿਹੜਾ NH 1 ਦੇ ਉੱਤੇ, ਮਤਲਬ ਕਿ ਹੁਣ ਤਾਂ NH 44 ਹੈ ਇਹ ਜਿਹੜਾ, ਉਹਦੇ ਉੱਤੇ ਹੈ ਜਿਹੜਾ ਇਹ ਹਸਪੀਟਲ ਜਿਹੜਾ ਹੈਗਾ, ਜਿੱਥੋਂ ਪੂਰੇ ਹਿੰਦੁਸਤਾਨ ਨੂੰ, ਚਾਰ ਸੂਬਿਆਂ ਨੂੰ ਅੱਗੇ ਟ੍ਰੈਫਿਕ ਜਾਂਦੀ ਆ। ਉਰੇ ਐਕਸੀਡੈਂਟ ਵੀ ਹੁੰਦੇ ਆ। ਸਾਡੇ ਉਰੇ ਬਹੁਤ ਵੱਡਾ ਮਤਲਬ ਕਿ ਏਰੀਆ ਘਨੌਰ ਦਾ, ਬਨੂੜ ਦਾ, ਆਲੇ ਦੁਆਲੇ ਦੇ ਮੇਰਾ ਖਿਆਲ ਆ ਵੀ 300-400 ਪਿੰਡ ਵੀ ਪੈਂਦੇ ਆ। ਇਹ ਸ਼ਹਿਰ ਵੀ ਜਿਹੜਾ ਹੈਗਾ ਬਹੁਤ ਵੱਡਾ ਸਾਡਾ ਸ਼ਹਿਰ ਬਣ ਗਿਆ ਤੇ ਇਹ ਸ਼ਹਿਰ ਵੀ ਇਹਦੇ ਵਿੱਚ ਪੈਂਦਾ ਹੈਗਾ, ਜਿੱਥੇ ਹਰ ਕੋਈ ਗਰੀਬ ਆਦਮੀ ਵੀ ਜਾ ਕੇ ਉੱਥੇ ਆਪਣਾ ਫ੍ਰੀ ਜਿਹੜਾ ਹੈਗਾ ਇਲਾਜ ਕਰਾ ਲੈਂਦਾ, ਅਤੇ ਜਿਹੜੇ ਆਮ ਜਿਹੜੇ ਸਧਾਰਨ ਲੋਕ ਪ੍ਰਾਈਵੇਟ ਹਸਪਤਾਲਾਂ 'ਚ ਨਹੀਂ ਜਾ ਸਕਦੇ, ਉਹ ਜਾ ਕੇ ਇੱਥੇ ਇਲਾਜ ਕਰਾ ਸਕਦੇ ਆ। ਇਸੇ ਕਰਕੇ ਹਰਦਿਆਲ ਸਿੰਘ ਨੇ ਮਿਹਨਤ ਕਰਕੇ ਇਸ ਨੂੰ ਬਹੁਤ ਵਧੀਆ ਹਸਪੀਟਲ ਸੀ ਜਿਹੜਾ ਬਣਾਇਆ। ਮੈਨੂੰ ਕੁਝ ਪੁਰਾਣੇ ਡਾਕਟਰਸ ਜਿਹੜੇ ਇੱਥੇ ਹੁੰਦੇ ਸੀ, ਉਹ ਮੈਨੂੰ ਕਹਿਣ ਲੱਗੇ ਕਿ ਅੱਜ ਇਹ ਮਹਿਸੂਸ ਹੁੰਦਾ ਕਿ ਵਾਕਈ ਹਸਪੀਟਲ ਜਿਹੜਾ ਵਧੀਆ ਬਣਿਆ ਸੀਗਾ, ਪਰ ਪਿਛਲੇ 4 ਸਾਲ ਤੋਂ ਇਸ ਹਸਪੀਟਲ ਦੀ ਇੰਨੀ ਮਾੜੀ ਦੁਰਦਸ਼ਾ ਹੋ ਗਈ, ਕਿਉਂਕਿ ਇਹ ਜਿਹੜੀ ਸਾਡੀ MLA ਆ ਮੈਡਮ ਨੀਨਾ ਮਿੱਤਲ, ਇਹ ਕਿਹਾ ਕਰਦੀ ਸੀ ਵੀ ਇਹ ਤਾਂ ਜੀ ਰੈਫਰ ਹਸਪੀਟਲ ਆ ਜੀ, ਇਹ ਰੈਫਰ ਹਸਪੀਟਲ ਆ। ਤੁਸੀਂ ਛੱਡੋ ਜੀ, ਇਸ ਹਸਪੀਟਲ ਦੇ ਅੰਦਰ ਤੁਹਾਡੇ ਵੱਲੋਂ ਕਹਾਣੀਆਂ ਇੱਥੇ ਸਟੋਰੀਆਂ ਲਿਖੀਆਂ ਗਈਆਂ, ਡਰੱਗ ਵਿਕਦੀ ਰਹੀ ਹੈ ਇੱਥੇ, ਪਰਚੇ ਵੀ ਦਰਜ ਹੋਏ ਆ ਇੱਥੇ। ਔਰ ਤੁਸੀਂ ਇੱਥੇ ਦੇਖੋ ਕਿ ਕੋਈ ਇੱਥੇ ਜਿਹੜੇ ਡਾਕਟਰ ਵੀ ਪੂਰੇ ਨਹੀਂ ਹੈਗੇ। ਵਨ ਟਾਈਮ ਐਸਾ ਸੀ ਸਾਡੇ ਟਾਈਮ 'ਚ ਹਰ ਤਰ੍ਹਾਂ ਦਾ ਗਾਇਨੀਜ ਦੇ, ਔਰਥੋ ਦੇ, ਹਰ ਤਰ੍ਹਾਂ ਦੇ ਜਿਹੜੇ ਡਾਕਟਰ ਸੀਗੇ ਇੱਥੇ ਸੀਗੇ। ਅੱਜ ਕੋਈ ਸਟਾਫ ਵੀ ਪੂਰਾ ਨਹੀਂ ਹੈਗਾ ਇੱਥੇ। ਤੇ ਇਹਦੀ ਹਾਲਤ ਇਹ ਹੈਗੀ ਹੈ ਕਿ ਪਿਛਲੇ ਦਿਨੀ ਤੁਸੀਂ ਇਹ ਦੇਖਿਆ ਹੋਵੇਗਾ ਕਿ ਇਸ ਹਸਪਤਾਲ ਦੇ ਵਿੱਚ ਇਹ ਦੇਖੋ, ਜਨਰਲ ਵਾਰਡ ਦੇ ਵਿੱਚ ਕੁੱਤੇ ਬੈਠੇ ਆ, ਕੁੱਤੇ ਸੁੱਤੇ ਪਏ ਹੈਗੇ ਆ। ਮੈਂ ਤੁਹਾਨੂੰ ਦੱਸਾਂ, ਮਰੀਜ਼ਾਂ ਦੀ ਥਾਂ ਤੇ ਕੁੱਤੇ ਸੁੱਤੇ ਪਏ ਹੈਗੇ ਆ। ਇਹਦੀ ਕੌਣ ਰਿਸਪੌਂਸਿਬਿਲਿਟੀ ਕਿਹਦੀ ਹੈਗੀ ਆ? ਇੱਥੇ ਦੀ MLA ਦੀ ਹੈਗੀ ਆ। ਅੱਜ ਜੇ ਇਹ ਵਿਕਣ ਜਾ ਰਿਹਾ ਹਸਪਤਾਲ, ਤਾਂ ਇਹਦੀ ਕਸੂਰਵਾਰ ਇੱਥੇ ਦੀ MLA ਹੋਏਗੀ। ਮੈਂ ਤੁਹਾਨੂੰ ਦੱਸਾਂ, ਇਹ ਰਾਜਪੁਰਾ ਨਿਵਾਸੀਆਂ ਲਈ ਇੱਕ ਬਹੁਤ ਵੱਡਾ ਧੋਖਾ ਅਤੇ ਧੱਕਾ ਵੀ ਇਹ ਬਦਲਾਅ ਚਾਹੁੰਦੇ ਸੀ ਅਸੀਂ। ਇਹ ਬਦਲਾਅ ਕਰਕੇ ਤੁਸੀਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਏ ਆ, ਇਸ ਨੂੰ MLA ਬਣਾਇਆ, ਜਿਹੜੇ ਕਿਹਾ ਕਰਦੀ ਸੀ ਵੀ ਇੱਥੇ ਤਾਂ ਜੀ MLA ਤੋਂ ਬਿਨਾਂ ਕਿਤੇ ਚੱਪਲ ਨਹੀਂ ਚੋਰੀ ਹੋ ਸਕਦੀ, ਤੇ ਅੱਜ 10-10 ਬਾਈਕ ਇੱਕ ਇੱਕ ਦੇ ਰਾਤਾਂ ਦੇ ਵਿੱਚ ਚੋਰੀ ਹੁੰਦੇ ਹੈਗੇ ਆ। ਤੇ ਇੱਥੇ ਜਿਹੜੇ ਹੈਗੇ ਆ 10-10 ਦੁਕਾਨਾਂ ਦੇ ਜਿਹੜੇ ਹੈਗੇ ਆ ਉਹ ਤਾਲੇ ਟੁੱਟਦੇ ਹੈਗੇ ਆ, ਘਰਾਂ ਦੇ ਵਿੱਚੋਂ ਡਾਕੇ ਚੋਰੀਆਂ ਹੁੰਦੀਆਂ, ਕੋਈ ਭੈਣ ਸਾਡੀ ਸੁਰੱਖਿਅਤ ਨਹੀਂ। ਤੇ ਮਤਲਬ ਇਦਾਂ ਦੇ ਇਹ ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਇੱਥੇ ਬਣੀ ਹੋਈ ਹੈ। ਮੈਂ ਤਾਂ ਅੱਜ ਜ਼ਿਆਦਾ ਤੁਹਾਨੂੰ ਹਸਪੀਟਲ ਦੇ ਉੱਤੇ ਮੈਂ ਤੁਹਾਡੇ ਨਾਲ ਗੱਲ ਕਰਨ ਦੇ ਲਈ ਸਲਾਹ ਸੀ। ਬਾਕੀ ਗੱਲਾਂ ਮੈਂ ਫਿਰ ਕਿਸੇ ਟਾਈਮ 'ਚ ਕਿਵੇਂ ਜਿਹੜਾ ਹੈਗਾ ਇੱਥੇ ਕਰਪਸ਼ਨ ਪਿੰਡਾਂ 'ਚ ਹੋ ਰਹੀ ਆ, ਕਿਵੇਂ ਹੋਰ ਹੋ ਰਹੀ ਆ, ਉਹ ਮੈਂ ਬਾਅਦ ਦੇ ਵਿੱਚ ਤੁਹਾਡੇ ਨਾਲ ਜਿਹੜਾ ਗੱਲਾਂ ਕਰਾਂਗਾ। ਤੇ ਅੱਜ ਮੈਂ ਇਹ ਹਸਪੀਟਲ ਦੇ ਲਈ ਮਤਲਬ ਕਿ ਤੁਹਾਨੂੰ ਸੱਦਿਆ ਸੀ, ਤਾਂ ਮੈਨੂੰ ਤੁਹਾਡਾ ਸਾਥ ਚਾਹੀਦਾ ਮੀਡੀਆ ਦਾ, ਕਿਉਂਕਿ ਤੁਸੀਂ ਹਮੇਸ਼ਾ ਜਿਹੜਾ ਸਾਥ ਦਿੱਤਾ। ਸਾਰੇ ਆਪਾਂ ਲੋਕਲ ਆ ਇੱਥੇ ਦੇ ਰਹਿਣ ਵਾਲੇ, ਕਿਉਂਕਿ ਇਹ ਤਾਂ ਬਾਹਰੋਂ ਲੁੱਟਣ ਆਏ ਸੀ, ਲੁੱਟ ਕੇ ਇਹਨਾਂ ਨੇ ਚਲੇ ਜਾਣਾ ਤੇ ਮੁੜ ਕੇ ਸਾਡਾ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਨਹੀਂ ਹੋਣੀ ਹੈਗੀ। ਜੇ ਕੱਲ੍ਹ ਨੂੰ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਜਿਹੜਾ ਅੱਜ ਗਰੀਬ ਤੋਂ ਗਰੀਬ ਬੰਦਾ ਉੱਥੇ ਜਾ ਕੇ ਆਪਣਾ ਜਿਹੜਾ ਇਲਾਜ ਆ ਉਹ ਕਰਾ ਲੈਂਦਾ, ਪਰ ਇਹ ਅੱਜ ਜਿਹੜਾ ਹਸਪੀਟਲ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚ ਕੇ ਇਹ ਰਾਜਪੁਰਾ ਨਿਵਾਸੀਆਂ ਦੇ ਲਈ ਬਹੁਤ ਵੱਡਾ ਧੋਖਾ ਅਤੇ ਇਹਨਾਂ ਦੇ ਨਾਲ ਧੱਕਾ ਹੋਏਗਾ। ਇਸ ਕਰਕੇ ਮੈਂ ਤੁਹਾਨੂੰ ਆਪ ਨੂੰ ਸੱਦਿਆ ਹੈਗਾ।
ਸਾਰੇ ਵੇਚ ਰਹੇ ਆ ਹਸਪੀਟਲ ਨੂੰ ਜਾਂ ਠੇਕੇ ਤੇ ਦੇ ਰਹੇ ਆ?
ਪ੍ਰਾਈਵੇਟ ਪਰਸਨਸ ਨੂੰ ਦੇ ਰਹੇ ਹੈਗੇ ਜੀ।
ਠੇਕੇ ਤੇ?
ਹਾਂ, ਠੇਕੇ ਤੇ ਦੇ ਰਹੇ ਆ, ਤਾਂ ਉਹਨਾਂ ਨੇ ਤਾਂ ਉਹੀ ਫੀਸ ਉਹੀ ਲੱਗਣੇ ਹੈਗੇ ਚਾਰਜੇਸ ਜਿਹੜੇ ਪ੍ਰਾਈਵੇਟ ਜਿਹੜੇ ਮਤਲਬ ਲੈ ਰਹੇ ਹੈਗੇ ਆ। ਇਹ ਵਰਸਨ ਵੀ ਆਇਆ ਹੈਗਾ ਇੱਥੇ ਤੇ ਹੈਲਥ ਮਿਨਿਸਟਰ ਦਾ ਵੀ ਵਰਸਨ ਆਇਆ ਵੀ ਹਾਂ ਜੀ ਅਸੀਂ ਹਲੇ ਕੰਸੀਡਰ ਕਰ ਰਹੇ ਹੈਗੇ। ਕੰਸੀਡਰ ਮੀਨ they are. ਪਰ ਇੱਕ ਮੈਂ ਤੁਹਾਨੂੰ ਦੱਸ ਦਿੰਦਾ ਵੀ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਰਾਜਪੁਰੇ ਦੇ ਲੋਕ ਹੋਣ, ਚਾਹੇ ਮੇਰੀ ਪਾਰਟੀ ਹੋਵੇ, ਮੇਰੇ ਨਾਲ ਦੇ ਲੋਕ ਹੋਣ, ਮੈਂ ਤੁਹਾਨੂੰ ਦੱਸਾਂ ਬਿਲਕੁਲ ਚੁੱਪ ਕਰਕੇ ਨਹੀਂ ਬੈਠਾਂਗਾ। ਇਹਦੀ ਬਹੁਤ ਵੱਡੀ ਐਜੀਟੇਸ਼ਨ ਹੋਏਗੀ ਔਰ ਇਹਦਾ ਖਮਿਆਜਾ ਇਸ MLA ਨੂੰ ਜਿਹੜੀ ਹੈਗੀ ਇਹਨੂੰ ਭੁਗਤਣਾ ਪਏਗਾ, ਮੈਂ ਤੁਹਾਨੂੰ ਦੱਸਾਂ।
ਜਿਹੜੇ ਚਾਰ ਸਟੇਸ਼ਨ ਦੱਸੇ ਗਏ ਆ ਤੁਸੀਂ, ਉਹਨਾਂ ਦਾ ਕੋਈ ਕ੍ਰਾਈਟੇਰੀਆ ਦੱਸਿਆ ਗਿਆ ਵੀ ਕਿਸ ਬੇਸਿਸ ਤੇ ਚਾਰ ਸਟੇਸ਼ਨ ਚੁਣੇ ਚਾਰੋਂ?
ਹਾਂ, ਨਹੀਂ, ਕ੍ਰਾਈਟੇਰੀਆ ਤਾਂ ਇਹ ਹੈਲਥ ਡਿਪਾਰਟਮੈਂਟ ਨੂੰ ਪਤਾ ਹੋਏਗਾ ਨਾ ਜੀ। ਮੈਂ ਤਾਂ ਆਹ ਦੇਖੋ ਤੁਸੀਂ, ਛੋਟਾ ਪੇਪਰ ਨਹੀਂ ਵੱਡਾ, ਮੈਂ ਗੱਲ ਵੀ ਕੀਤੀ ਉਹਨਾਂ ਨਾਲ, ਉਹ ਕਹਿੰਦੇ ਬਿਲਕੁਲ ਠੀਕ ਹੈ ਜੋ ਅਸੀਂ ਤੁਹਾਨੂੰ ਇਹ ਸਾਰੀਆਂ, ਮੈਂ ਤਾਂ ਕਾਪੀ 'ਚ ਇਹਨਾਂ ਦੀਆਂ ਤੁਹਾਨੂੰ ਦਿਆਂਗਾ, ਮੈਂ ਸਾਰੀਆਂ ਕਾਪੀ ਕਰਾ ਲਈਆਂ, ਤੁਸੀਂ ਪੜ੍ਹ ਵੀ ਲਿਓ। ਜਿਹੜੀ ਇਹਨਾਂ ਦੀ PCMS association ਆ, ਉਹਨਾਂ ਵੱਲੋਂ ਵੀ, ਜਿਹੜੀਆਂ ਬਾਕੀ ਦੀਆਂ ਜਿਹੜੀਆਂ EMPLOYEES ਜਿਹੜੀਆਂ ਇਹਨਾਂ ਦੀਆਂ ਆਰਗੇਨਾਈਜੇਸ਼ਨ ਆ, ਉਹਨਾਂ ਵੱਲੋਂ ਪੂਰਾ ਪ੍ਰੋਟੈਸਟ ਜਾਰੀ ਹੈਗਾ ਵੀ ਅਸੀਂ ਹੋਣ ਨਹੀਂ ਦੇਣਾ ਹੈਗਾ। ਪਰ ਇਹ ਸੋਚਦੇ ਹੈਗੇ ਆ ਵੀ ਚਲੋ ਜੀ ਇੱਥੇ ਦੀ MLA ਤਾਂ ਇਹ ਤਾਂ ਨਿਕੰਮੇ ਬੰਦੇ ਆ ਜੀ, ਇਹਨਾਂ ਨੇ ਤਾਂ ਕੁਛ ਬੋਲਣਾ ਨਹੀਂ, ਚੱਲਣਾ ਨਹੀਂ, ਇਹਨਾਂ ਦਾ ਕੰਮ ਤਾਂ ਸਿਰਫ ਅਤੇ ਸਿਰਫ ਲੋਕਾਂ ਨੂੰ ਲੁੱਟਣਾ ਹੈਗਾ, ਉਹਨੇ ਬੋਲਣਾ ਨਹੀਂ, ਚੱਕ ਕੇ ਰਾਜਪੁਰਾ ਵੀ ਦੇ ਦਿਓ ਜੀ ਤੁਸੀਂ। ਹਾਂ, ਰਾਜਪੁਰਾ ਨਾਮ ਹੈ ਜੀ, ਇਹ ਦੇਖੋ ਤੁਸੀਂ, ਆਹ ਦੇਖੋ ਰਾਜਪੁਰਾ ਮੋਗਾ ਤੇ ਤੁਹਾਡਾ ਮੂਣਕ, ਹਾਂਜੀ ਮੂਣਕ ਅਤੇ ਫਿਰੋਜ਼ਪੁਰ, ਚਾਰ ਮਤਲਬ ਕਿ ਜਿਹੜੇ ਹੈਗੇ ਆ ਪਹਿਲਾਂ ਇਹ ਸਟਾਰਟਿੰਗ ਕਰ ਰਹੇ, ਹੌਲੀ ਹੌਲੀ ਅੱਗੇ ਵੱਧ ਜਾਣਗੇ।
ਇਸੀ 'ਚ ਹੈਗਾ ਜੀ ਰਾਜਪੁਰਾ ਦਾ ਨਾਮ? ਪਹਿਲੇ ਨੰਬਰ ਤੇ ਰਾਜਪੁਰਾ।
ਤੇ ਇਹ ਤਾਂ ਸਮੁੱਚੇ ਪੰਜਾਬੀਆਂ ਦੇ ਲਈ ਇੱਕ ਬੜਾ ਵੱਡਾ ਧੋਖਾ ਤੇ ਧੱਕਾ, ਖਾਸ ਕਰਕੇ ਰਾਜਪੁਰਾ ਨਿਵਾਸੀਆਂ ਨੂੰ, ਕਿ ਬਚ ਜਾਓ ਤੇ ਤੁਹਾਡੇ ਤੋਂ ਬਚਿਆ। ਜੇ 4 ਸਾਲ ਹੋ ਗਏ, ਜੋ ਦੁਰਦਸ਼ਾ ਤੁਹਾਡੀ ਕੀਤੀ ਹੋਈ ਹੈ ਇਸਨੇ, ਉਹ ਤੁਹਾਡੇ ਸਨਮੁਖ ਹੈਗੇ ਆ। ਆ ਕੇ ਗੱਲਾਂ ਮਾਰਨੀਆਂ ਬੜੀਆਂ ਆਸਾਨ ਨੇ। ਮੈਂ 20 ਵਾਰੀ ਕਹਿ ਲਿਆ ਇਹਨੂੰ ਕਿ ਤੂੰ ਮੇਰੀਆਂ ਗੱਲਾਂ ਦਾ ਸਾਹਮਣੇ ਜਵਾਬ, ਮੈਂ ਅੱਜ ਵੀ ਤੁਹਾਡੇ ਸਾਹਮਣੇ ਕਹਿਣਾ ਕਿ ਬੀਬੀ ਜੀ ਤੂੰ ਆ, ਤੇਰੇ ਤੂੰ ਥਾਂ ਚੁਣ, ਤੂੰ ਆਪਣੀ ਸਿਕਿਉਰਿਟੀ ਲੈ ਕੇ ਆ, ਜੇ ਤੂੰ ਆ ਜਾ, ਬਸ ਮੇਰੀਆਂ ਗੱਲਾਂ ਦਾ ਜਵਾਬ ਦੇ ਦੇ। ਤੇ ਮੈਂ ਜਿਹੜਾ ਤੈਨੂੰ ਪੁੱਛਣਾ ਚਾਹੁੰਦਾ, ਤੂੰ ਇਹ ਕਹਿੰਦੀ ਹੈਗੀ ਇਹਨੇ ਵੀ ਇਹਨੇ ਕੀ ਕੀਤਾ ਜੀ, ਇਹਨੇ ਕੀ ਕੀਤਾ, ਮੈਂ ਪਿੱਛੇ ਜੇ ਸੁਣ ਰਿਹਾ ਸੀਗਾ ਕੀ ਕੀਤਾ। ਤੂੰ ਚੱਲ ਬਨੂੜ, ਉੱਥੇ ਜਿਹੜੀ 200 ਕਰੋੜ ਰੁਪਏ ਲਾ ਕੇ ਹਰਦਿਆਲ ਸਿੰਘ ਨਹਿਰ ਬਣਾ ਕੇ ਲੈ ਕੇ ਆਇਆ ਸੀ, ਉਹ ਵੀ ਰਾਜਪੁਰੇ ਹਲਕੇ 'ਚ ਹੀ ਸੀ। ਤੂੰ ਚੱਲ ਮੇਰੇ ਨਾਲ ਪਬਰਾ ਪਬਰੀ ਤੋਂ ਜਿਹੜਾ ਮੈਂ ਪਾਣੀ ਚੱਕ ਕੇ ਹੈ ਜੀ ਆਪਣੇ ਇਲਾਕੇ ਦੇ ਪਿੰਡਾਂ ਨੂੰ ਦਿੱਤਾ, ਉਹ ਵੀ 180 81 ਕਰੋੜ ਰੁਪਏ ਦਾ ਹੈਗਾ। ਜਿਹੜੇ 9 ਪੁਲ ਜਿਹੜੇ ਤੈਨੂੰ ਮੈਂ ਬਣਾ ਕੇ ਦਿੱਤੇ, ਜਿਨ੍ਹਾਂ ਦੇ ਉੱਪਰ ਨੂੰ ਤੁਸੀਂ ਲੰਘਦੇ ਆਪਣੀਆਂ ਗੱਡੀਆਂ ਲੈ ਕੇ, ਪਤਾ ਨਹੀਂ ਉੱਥੇ ਨੂੰ ਲੰਘਦੇ ਤੁਹਾਨੂੰ ਸ਼ਰਮ ਆਉਂਦੀ ਹੈ ਕਿ ਨਹੀਂ, ਉਹ ਵੀ ਹਰਦਿਆਲ ਸਿੰਘ ਨੇ ਬਣਾ ਕੇ ਦਿੱਤੇ ਸੀਗੇ। ਚੱਲ ਆ ਜਿਹੜੇ ਨਾਲ ਦੇ ਪਿੰਡਾਂ ਸ਼ਹਿਰ ਦੇ ਵਿੱਚ ਲੱਗਦੇ ਆ, ਤੂੰ ਉਹਨਾਂ ਦੀ ਸੜਕ ਤੇ ਨੂੰ ਲੰਘ ਕੇ ਦਿਖਾ ਦੇ, ਆ ਸ਼ਾਮਦੂ ਦੀਆਂ ਸੱਦੇ ਉੱਪਰ ਨੂੰ ਲੰਘ ਕੇ ਦਿਖਾ ਦੇ, ਉਹਨਾਂ ਸੜਕਾਂ ਦੇ ਉੱਪਰ ਨੂੰ ਕੀ ਹਾਲਤ ਤੈਨੇ ਜਿਹੜੀ ਕੀਤੀ ਹੋਈ ਹੈ। ਜਿਹੜੇ ਭਾਰਤ ਸਰਕਾਰ ਦੇ ਆ ਪ੍ਰੋਜੈਕਟ ਧਮੌਲੀ ਜੀ ਮੈਂ ਲੱਗੀ ਹਾਂ, ਤਾਂ ਧਮੌਲੀ ਤਾਂ ਤੂੰ ਉੱਥੇ ਉਹਦਾ ਵੀ ਉੱਥੇ ਜਾ ਕੇ ਢੋਲ ਲੈ ਕੇ ਉੱਥੇ ਖੜਕਾ ਕੇ ਆਈ ਸੀ ਜੀ, ਮੈਂ ਇਹਨੂੰ ਜੀ ਪਾਰਕ ਬਣਾ ਦਾਂਗੀ ਜੀ, ਇਹ ਜਿਹੜਾ ਸਾਹਮਣੇ ਟੋਭਾ ਪਿਆ ਜੀ ਬੰਦ ਕਰਕੇ, ਉਹ ਢੋਲ ਦਾ ਢੋਲ ਖੜਕਿਆ ਰਹਿ ਗਿਆ, ਮੁੜ ਕੇ ਕਦੇ ਉੱਥੇ ਇੱਕ ਇੱਟ ਨਹੀਂ ਲੱਗੀ, ਕੋਈ ਕੰਮ ਨਹੀਂ ਹੋਇਆ ਹੈਗਾ। ਬਣਾਇਆ ਸੀ ਨਾ ਹਰਦਿਆਲ ਸਿੰਘ ਨੇ ਆਪਣੇ ਕੋਲੋਂ, ਜਾਓ ਪੁਰਾਣੇ ਰਾਜਪੁਰੇ 18 ਫੁੱਟ ਮਿੱਟੀ ਪਾ ਪਾ ਕੇ ਉਹਨਾਂ ਨੂੰ ਪਾਰਕ ਬਣਾ ਕੇ ਦਿੱਤਾ, ਆਪਣੇ ਲੋਕਾਂ ਤੋਂ ਭੁੱਲਾ ਅੱਡ ਕੇ ਸਾਰਾ ਕੁਛ ਉਹਨਾਂ ਦਾ ਕਰਾ ਕੇ ਦਿੱਤਾ। RTIਆਂ ਵੀ ਤੁਸੀਂ ਲਈਆਂ, ਤੂੰ ਤਾਂ ਉੱਥੇ ਵੀ ਜਾ ਕੇ ਵਿਰੋਧ ਕਰਿਆ ਕਰਦੀ ਸੀ। ਤਾਂ ਤੂੰ ਆਹ ਤੁਹਾਡਾ ਚਿਲਡਰਨ ਪਾਰਕ ਮੈਂ ਬਣਾ ਕੇ ਦਿੱਤਾ ਸੀ, ਤੁਸੀਂ ਉੱਥੇ ਵੀ ਤੇਰੇ ਬੰਦਿਆਂ ਨੇ ਉੱਥੇ ਸਟੇ ਲਈ। ਅੱਜ ਦੇਖੋ ਤੁਸੀਂ ਕਦੇ ਕਹਿੰਦੇ ਸੀ ਜੀ ਹਰਦਿਆਲ ਸਿੰਘ ਨੇ ਉਰੇ ਪੰਪ ਲਾਣਾ ਜੀ, ਕਦੇ ਕਹਿੰਦੇ ਜੀ ਉਰੇ ਹਰਦਿਆਲ ਸਿੰਘ ਨੇ ਆਪਣਾ ਹੋਟਲ ਬਣਾਉਣਾ ਜੀ। ਅੱਜ ਉਹ ਪੂਰੇ ਸ਼ਹਿਰ ਦੇ ਬੱਚਿਆਂ ਦੇ ਲਈ ਹਰਦਿਆਲ ਸਿੰਘ ਨੇ ਇੱਥੇ ਬਣਾ ਕੇ ਦਿੱਤਾ ਚਿਲਡਰਨ ਪਾਰਕ ਹੈ ਜੀ। ਆ ਫਾਊਂਟੇਨ ਚੌਂਕ ਦੇਖੋ ਤੁਸੀਂ, ਹੈਂ ਪਟਿਆਲੇ ਨਾਲੋਂ ਵੀ ਸੋਹਣਾ ਤੁਹਾਨੂੰ ਬਣਾ ਕੇ ਦਿੱਤਾ ਹੈ। ਮੈਂ ਤੁਹਾਨੂੰ ਦੱਸਾਂ ਇਹਨਾਂ ਨੂੰ ਤਕਲੀਫ ਹੁੰਦੀ ਆ ਇਹ। ਲਓ ਜੀ ਇਹ ਕੀ ਕਰਤੇ ਜੀ, ਇਹਨੇ ਕੀ ਬਣਾਤਾ ਜੀ। ਤੇਰੇ ਕੋਲੋਂ ਤਾਂ ਪਿਛਲੇ 4 ਸਾਲ 'ਚ ਤੇਰੇ ਘਰ ਦੇ ਬਾਹਰ ਖੱਡਾ ਭਰਿਆ ਪੱਟਿਆ ਹੋਇਆ, ਉਹ ਖੱਡਾ ਨਹੀਂ ਭਰਿਆ ਗਿਆ। ਹੋਰ ਦੱਸੋ ਤੁਸੀਂ ਕੀ ਉਮੀਦ ਕਰ ਸਕਦੇ ਆ ਵੀ ਅਸੀਂ ਇਸ MLA ਤੋਂ, ਮੈਂ ਤੁਹਾਨੂੰ ਦੱਸਾਂ ਹੈਂ।
ਸਰ, ਤੁਸੀਂ ਹਸਪੀਟਲ ਦੀ ਗੱਲ ਕਰ ਰਹੇ ਸੀ, ਹਸਪੀਟਲ ਦੇ ਵਿੱਚ ਤੁਸੀਂ ਕਿਹਾ ਵੀ ਸਰਕਾਰੀ ਅਧਿਕਾਰੀਆਂ ਨਾਲ ਵੀ, ਡਾਕਟਰ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਕੋਈ ਰੀਜ਼ਨ ਦੱਸਿਆ ਵੀ ਕਿਉਂ ਅਸੀਂ ਚਾਰ ਜਿਹੜੇ ਹੈ ਹਸਪੀਟਲ ਇਹ ਪ੍ਰਾਈਵੇਟ ਕਰ ਰਹੇ ਹਾਂ ਇੱਥੇ?
ਨਹੀਂ, ਉਹਨਾਂ ਦੇ ਤਾਂ ਸਰਕਾਰ ਦੀ ਹੈ ਜੀ ਜ਼ਿੰਮੇਵਾਰੀ, ਉਹਨਾਂ ਦੇ ਤਾਂ ਉਹ ਆਪ ਅਪੋਜ਼ ਕਰ ਰਹੇ ਆ। ਉਹ ਤਾਂ ਸਾਰੇ they are worried ਕਿ ਸਾਰੇ ਮੁਲਾਜ਼ਮ ਜਿਹੜੇ ਹੈਗੇ ਉਹ ਵਿਹਲੇ ਹੋ ਜਾਣਗੇ ਸਾਰੇ ਜਿਹੜੇ, ਉਹ ਤਾਂ ਆਪ ਵਰੀਡ ਹੈਗੇ ਆ, ਉਹ ਤਾਂ ਅਪੋਜ਼ ਕਰ ਰਹੇ ਹੈਗੇ ਆ। ਉਹ ਤਾਂ ਇੱਕ ਇਹ ਹੈਗਾ ਕਿ ਚਲੋ ਮੈਨੂੰ ਪੁਰਾਣੇ ਰਿਲੇਸ਼ਨ 'ਚ ਕਰਕੇ ਮੈਨੂੰ ਉਹ ਦੱਸ ਦੁੱਸ ਦਿੰਦੇ ਹੈਗੇ, ਅਦਰਵਾਈਜ਼ ਉਹ ਤਾਂ ਬਹੁਤ ਜ਼ਿਆਦਾ ਤੰਗ ਨੇ ਉਹ। ਉਹਨਾਂ ਦੀਆਂ ਐਸਓ ਸਾਰਾ ਤੁਸੀਂ ਪੜ੍ਹੇ ਹੋਏ, ਮੈਂ ਤੁਹਾਨੂੰ ਸਟੋਰੀ ਜਿਹੜੀ ਦੱਸ ਰਿਹਾ ਔਰ ਬਿਲਕੁਲ ਸੱਚਾਈ ਇਹ 'ਚ ਇੱਕ ਰੱਤਾ ਭਰ ਵੀ ਮਤਲਬ ਕਹਿਣ ਦਾ ਕੋਈ ਉਹ ਨਹੀਂ ਹੈ, ਕੋਈ ਗਲਤ ਗੱਲ ਨਹੀਂ ਹੈਗੀ ਜਿਹੜੀ ਮੈਂ ਕਹਿ ਰਿਹਾ ਤੁਹਾਨੂੰ ਇਹਦੇ 'ਚ।
ਠੀਕ ਠੀਕ।
ਹਾਂ।